ਓਹੋ, ਮਸਾਂ ਰੋਟੀ ਟੁੱਕ ਕਰਿਆ, ਹੁਣ ਆ ਕੇ ਬੌਕਰ ਵੀ ਤੂੰ ਲਾ ਦੇ, ਢੂਹੀ ਨੀ ਮੇਰੀ ਤਾਂ ਹਲਦੀ ਜਮਾ। ਅੱਛਾ, ਆ ਗਈ? ਹਾਂ, ਕਿੱਧਰ ਗਈ ਸੀ ਤੜਕੇ ਦੀ?
ਮੈਂ ਖੇਡਣ ਗਈ।
ਰੋਟੀ ਟੁੱਕ ਤਾਂ ਟਾਈਮ ਨਾਲ ਖਾ ਲਿਆ ਕਰੋ, ਕੰਮ ਤਾਂ ਨਹੀਂ ਤੁਸੀਂ ਕਰਨਾ ਕੁਛ। ਨਾ ਤਾਂ ਤੇਰੀ ਮਾਂ ਕਰੇ, ਉਹ ਬੜੀ ਪਈ ਆ ਅੰਦਰ, ਲਾ ਕੇ ਸੁਰਖੀ ਪਾਊਡਰ ਪਏਗੀ।
ਦਾਦੀ, ਤੂੰ ਮੇਰੀ ਮੰਮਾ ਨੂੰ ਐ ਕਿਵੇਂ ਕਹਿਣੀ ਆ?
ਆਏ ਫਿਰ ਤੇਰੀ ਮੰਮਾ ਨੂੰ ਕਹਿਣੀ ਆ, ਤੂੰ ਐਂ ਵੀ ਕਹਿ ਦਿਆ ਕਰ ਵੀ ਦਾਦੀ ਸਾਰਾ ਦਿਨ ਕੰਮ ਕਰਦੀ ਆ, ਮੰਮਾ ਤੂੰ ਵੀ ਡੱਕਾ ਕਰ ਲਿਆ ਕਰ, ਉਹ ਤਾਂ ਭੋਰਾ ਹੀ ਨਹੀਂ ਕਰਦੀ। ਤੁਸੀਂ ਵੀ ਢਿੱਡ ਮਚਾ ਲਿਆ ਕਰ, ਤੂੰ ਹੀ ਮਚਾ ਲਿਆ ਕਰ ਮੇਰੇ ਤੇ, ਉਹ ਤਾਂ ਚੱਲ ਨੂੰਹ ਐ, ਤੂੰ ਤਾਂ ਮੇਰੀ ਪੋਤੀ ਐ। ਹਾਂ।
ਜੇ ਤੂੰ ਉਹਨੂੰ ਵੀ ਧੀ ਮੰਨ ਕੇ ਰੱਖਿਆ ਕਰ ਤਾਂ ਤੇਰਾ ਵੀ ਉਹ ਢਿੱਡ ਮਚਾਇਆ ਕਰੇ।
ਮੈਂ ਤਾਂ ਉਹਨੂੰ ਧੀ ਬਣਾਉਣੀ ਆ, ਉਹ ਬਣਦੀ ਨਹੀਂ, ਉਹ ਬਣਦੀ ਨਹੀਂ ਮੇਰੀ ਧੀ। ਉਹ ਤਾਂ ਐ ਆਉਂਦੀ ਆ ਤਾਂ ਮੈਂ ਤਪੀ ਤਪਾਈ ਜਦੋਂ ਮੈਂ ਬੁਲਾਉਣੀ ਆ। ਉਹ ਕਾਹਨੂੰ ਮੇਰੀ ਧੀ ਬਣਦੀ ਆ? ਦੇਖ ਲੈ ਹੁਣ ਮੈਂ ਸੁੰਭਰਦੀ ਆ 10 ਵਜੇ, ਤੇ ਐਂ ਤਾਂ ਨਹੀਂ ਉਹਨੂੰ ਵੀ ਤੜਕੇ ਉੱਠਾਂ, ਸਨੇਹੀ ਸੁੰਭਰ ਕਸੂਰ ਕੇ ਵਿਹਲੀ ਹੋ ਕੇ ਉਦੋਂ ਬਾਅਦ ਪਈ ਜੇ। ਆਏ ਭਾਂਡੇ ਭੰਨਦੀ ਆ, ਤੇਰੇ ਪਿਓ ਨੇ ਦਾਜ ਚ ਦਿੱਤਾ ਤੈਨੂੰ?
ਮੈਂ ਤਾਂ ਦਿੱਤੀ ਸੀ।
ਤੂੰ ਦਿੱਤੀ ਸੀ ਫਿਰ ਹੁਣ
ਉਹ ਤਾਂ ਤੁਹਾਡੇ ਕੋਲ ਸਾਂਭ ਨਹੀਂ ਹੋਈ।
ਦੇਖ ਲੈ, ਆ ਕਿ ਮੈਂ ਬੱਠਲ, ਮੈਂ ਆਖਿਆ ਜੇ ਨਾ ਭੰਨ, ਕਹਿੰਦੀ ਮੈਂ ਤਾਂ ਦਾਜ ਚ ਦਿੱਤੀ ਆ, ਤੇ ਬੱਠਲ ਭੰਨੀ ਜਾਂਦੀ ਆ, ਕਦੇ ਕੁਛ ਭੰਨ ਦਿੰਦੀ ਆ, ਕਦੇ ਕੁਛ ਭੰਨ ਦਿੰਦੀ ਆ। ਤੇਰੀ ਮਾਂ ਨੂੰ ਮਾੜਾ ਮੋਟਾ ਸਮਝਾਇਆ ਕਰ।
ਜੇ ਦਾਦੀ, ਜੇ ਤੂੰ ਇਹਨੂੰ ਧੀ ਬਣਾ ਕੇ ਰੱਖੇ ਤਾਂ।
ਧੀ ਬਣਾ ਕੇ ਰੱਖੀ ਐ, ਇਹ ਬਣਦੀ ਨੀ ਮੇਰੀ ਧੀ। ਆ ਦੇਖ ਲੈ ਤੇਰੀ ਮਾਂ ਦੇ ਕੰਮ ਕਿਵੇਂ ਭਾਂਡੇ ਭੰਨਦੀ ਐ।
ਦਾਦੀ, ਤੁਸੀਂ ਸੱਸ ਨੂੰਹ ਨਾ ਬਣ ਕੇ ਰਿਹਾ ਕਰੋ, ਤੁਸੀਂ ਮਾਂ ਧੀ ਬਣ ਕੇ ਰਿਹਾ ਕਰੋ।
ਮੈਂ ਤਾਂ ਬਣਾਉਣੀ ਐ ਇਹਨੂੰ ਧੀ, ਇਹ ਮੇਰੀ ਬਣਦੀ ਨੀ ਪੁੱਤ, ਇਹਨੂੰ ਤੂੰ ਕਹਿ ਜੇ ਮੇਰੀ ਧੀ ਬਣੇ। ਮੈਂ ਤਾਂ ਇਹਨੂੰ ਧੀ ਬਣਾਉਣੀ ਆ, ਇਹ ਨੀ ਮੈਨੂੰ ਮਾਂ ਬਣਾਉਂਦੀ। ਤੇਰੀ ਮਾਂ ਨੂੰ ਕਹਿ, ਪੁੱਛ ਉਹਨੂੰ।
ਤੂੰ ਉਹਦੀਆਂ ਗੱਲਾਂ ਸੁਣੇ ਨਾ, ਉੱਧਰ ਗਈ ਕਰ, ਮੇਰੇ ਕੋਲ ਨਾ ਆਈ ਕਰ, ਠੀਕ ਹੈ ਨਾ? ਦਾਦੀ ਦੀ ਚਮਚੀ ਨਾ ਹੋਵੇ ਤਾਂ।
ਦੇਖ ਲੈ, ਦੇਖ ਲੈ, ਬਣਦੀ ਐ, ਇਹ ਤਾਂ ਤੈਨੂੰ ਵੀ ਸੁਣਾਉਂਦੀ ਐ, ਇਹ ਨੀ ਕਿਸੇ ਦੀ ਮਿੱਤ ਹੈਗੀ। ਹਾਂ।
ਦਾਦੀ ਦੇ ਰਹਿੰਦੀ ਨਾ, ਉੱਥੇ ਰਹਿ, ਮੇਰੇ ਕੋਲ ਆਉਣ ਦੀ ਲੋੜ ਨਹੀਂ ਹੈਗੀ। ਆ ਵੀ ਸ਼ਾਮ ਨੂੰ ਰੋਟੀ ਖਾਣ ਤੈਨੂੰ ਮੈਂ ਦੇਵਾਂਗੀ।
ਹਾਂ।